ਮੇਰਾ ਨਾਮ ਅਸ਼ਵਨੀ ਸ਼ਰਮਾ ਛੋਟਾ।
ਇੱਥੇ ਤੁਸੀਂ ਖੜੇ ਹੋ ਸ਼ੀਸ਼ ਮਹਿਲ ਬਾਜ਼ਾਰ 'ਚ, ਸ਼ੀਸ਼ ਮਹਿਲ ਦੇ ਮੂਹਰੇ ਖੜੇ ਹੋ, ਕੀ ਇਤਿਹਾਸ ਹੈ ਇਹਦਾ?
ਹੁਸ਼ਿਆਰਪੁਰ ਦੇ ਵਿੱਚ ਬਹੁਤ ਹੀ ਪੁਰਾਣਾ ਸ਼ੀਸ਼ਾ ਬਾਜ਼ਾਰ ਹੁੰਦਾ ਸੀ। ਜਦੋਂ ਅਸੀਂ ਬਹੁਤ ਛੋਟੇ ਛੋਟੇ ਹੁੰਦੇ ਤੇ ਇਹਦੇ ਉੱਤੇ ਇੱਕ ਦਸ ਪੈਸੇ ਦੀ ਪਰਚੀ ਲੱਗਦੀ ਹੁੰਦੀ ਸੀਗੀ ਔਰ ਅੰਦਰ ਜਾ ਕੇ ਇੰਨਾ ਕੁ ਮਤਲਬ ਮਨ ਖੁਸ਼ ਹੁੰਦਾ ਸੀ ਨਾ, ਉਹ ਮਤਲਬ ਦੇਖਣ ਕੇ ਯਕੀਨ ਨਹੀਂ ਹੁੰਦਾ ਸੀ ਇਹ ਮੂਰਤੀਆਂ ਹੱਥ ਨਾਲ ਬਣਾਈਆਂ ਹੋ ਗਈਆਂ। ਔਰ ਬੜੇ ਬੜੇ ਦੂਰੋਂ ਲੋਕੀ ਐਨ ਆਰ ਆਈ ਆਉਂਦੇ ਹੁੰਦੇ ਸੀਗੇ ਆ, ਹੁਸ਼ਿਆਰਪੁਰ 'ਚ ਸ਼ੀਸ਼ਾ ਬਹੁਤ ਅੱਛਾ ਬਣਿਆ ਹੋਇਆ। ਪਰ ਹੁਣ ਥੋੜ੍ਹਾ ਦੁੱਖ ਹੁੰਦਾ ਆ ਕਿ ਜਦੋਂ ਉਹਦੀਆਂ ਮੂਰਤੀਆਂ 'ਤੇ ਦੇਖਣ ਜੋਗੇ ਹੈ ਹੀ ਨਹੀਂ, ਨਾ ਰਿਪੇਅਰ ਹੈਗੀ ਆ ਕੋਈ, ਨਾ ਦੇਖ ਰੇਖ ਹੁੰਦੀ ਆ।
ਇੱਕ ਸੌ ਚੌਦਾਂ ਸਾਲ ਪੁਰਾਣਾ, ਉੱਨੀ ਸੌ ਗਿਆਰਾਂ ਵਿੱਚ ਬਣਾਇਆ ਗਿਆ ਸੀ ਇਹ, ਤੇ ਕੀ ਲੱਗਦਾ ਸਰਕਾਰਾਂ ਇਸ ਵੱਲ ਕਿਉਂ ਧਿਆਨ ਨਹੀਂ ਦੇ ਰਹੀਆਂ?
ਸਰਕਾਰ ਨੂੰ ਇਹ ਧਿਆਨ ਦੇਣਾ ਚਾਹੀਦਾ ਕਿ ਹੁਸ਼ਿਆਰਪੁਰ ਦੇ ਵਿੱਚ ਇਹ ਬਹੁਤ ਪ੍ਰਾਚੀਨ ਹੈਗਾ ਆ, ਮਤਲਬ ਬਹੁਤ ਇਤਿਹਾਸਕ ਜਗ੍ਹਾ ਹੈਗੀ ਦੇਖਣ ਵਾਲੀ। ਔਰ ਤੁਸੀਂ ਦੇਖਦੇ ਹੋ ਕੱਲੀ ਕੱਲੀ ਇੱਕ ਮਤਲਬ ਕਾਰੀਗਰੀ ਦਿਖਾਈ ਹੋਈ ਆ ਉਹਨਾਂ ਨੇ। ਔਰ ਪਿੱਛੇ ਅਸੀਂ ਨਗਰ ਨਿਗਮ ਨੂੰ ਵੀ ਹੋਇਆ ਸੀਗਾ, ਸਭ ਕਹਿੰਦੇ ਸੀ ਕੰਮ ਸ਼ੀਸ਼ ਮਹਿਲ ਦੇ ਦੌਰ 'ਤੇ ਹੋਏਗਾ, ਪਰ ਕਾਗਜ਼ਾਂ 'ਚ ਰਹਿ ਗਿਆ, ਕੰਮ ਹੋਏ ਨਹੀਂ।
ਪਰ ਦੇਖਿਆ ਜਾਵੇ ਜਿਹੜੀਆਂ ਇਤਿਹਾਸਿਕ ਚੀਜ਼ਾਂ ਪੁਰਾਣੀਆਂ ਹੈਗੀਆਂ, ਸਾਂਭ ਸੰਭਾਲ ਸਰਕਾਰ ਤਾਂ ਕਹਿ ਰਹੀ ਕਰਾਂਗੇ, ਪਰ ਇਸ ਉੱਤੇ ਕੋਈ ਧਿਆਨ ਨਹੀਂ ਦਿੱਤਾ ਗਿਆ, ਡਿੱਗਣ ਦੀ ਕਦਾਰ ਤੇ ਆ ਗਈ ਹੈ।
ਪਰ ਸਰਕਾਰ ਨੂੰ ਵੀ ਚਾਹੀਦਾ ਨਾ, ਮਤਲਬ ਦੇਖੋ ਉਹ ਮਤਲਬ ਪਿੱਪਲ ਲੱਗੇ ਹੋਏ ਆ, ਇਹਦੀ ਕੋਈ ਸਫਾਈ ਨਹੀਂ, ਕੋਈ ਧਿਆਨ ਨਹੀਂ, ਉਹ ਬਿਲਕੁਲ ਕਾਗਜ਼ਾਂ ਵਿੱਚ ਹੀ ਆ ਜੋ ਹੈਗਾ ਆ।
ਹੁਣ ਡਿੱਗਣ ਦਾ ਇਹ ਲੱਗ ਰਿਹਾ ਕਿਸ ਵੇਲੇ ਵੀ ਇਹ ਇਮਾਰਤ ਡਿੱਗ ਸਕਦੀ ਆਲੇ ਦੁਆਲੇ ਆ।
ਇਹਦੀ ਜਦੋਂ ਜਦੋਂ ਦੇਖ ਰੇਖ ਕੀਤੀ ਜਾਵੇ ਔਰ ਇਹਨੂੰ ਹੋ ਸਕਦਾ ਤਾਂ ਰਿਪੇਅਰ ਹੋਵੇ ਤੇ ਇੱਕ ਆਉਣ ਵਾਲੇ ਟਾਈਮ 'ਚ ਲੋਕੀ ਫਿਰ ਸ਼ੀਸ਼ੇ ਬਾਜ਼ਾਰ ਦੇਖਣ ਆਉਣ।
ਸਰ, ਮੇਰਾ ਨਾਮ ਭਾਵੇਸ਼ ਧਵਨ ਹੈ ਜੀ।
ਅੱਜ ਤੁਸੀਂ ਖੜੇ ਹੋ ਸ਼ੀਸ਼ ਮਹਿਲ ਬਾਜ਼ਾਰ ਦੇ ਵਿੱਚ, ਸ਼ੀਸ਼ ਮਹਿਲ ਜੋ ਇੱਥੇ ਨੂੰ ਉਹਦੇ ਨਾਂ ਨਾਲ ਜਾਣਿਆ ਜਾਂਦਾ, ਬਹੁਤ ਪੁਰਾਣੀ ਹੈ, ਕਿੱਦਾਂ ਦੇ ਹਾਲਾਤ ਨੇ?
ਸਰ, ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀ ਤੇ ਨਵੇਂ ਸਾਲ ਦੀ ਸ਼ੁਭ ਕਾਮਨਾਵਾਂ, ਹਾਰਦਿਕ ਵਧਾਈਆਂ ਜੀ। ਰਹੀ ਗੱਲ ਸ਼ੀਸ਼ ਮਹਿਲ ਦੀ, ਹੁਸ਼ਿਆਰਪੁਰ ਇੱਕ ਬਹੁਤ ਇਤਿਹਾਸਿਕ ਸ਼ਹਿਰ ਹੈ। ਇਹਦਾ ਇਤਿਹਾਸ ਸ਼ੀਸ਼ ਮਹਿਲ ਨਾਲ ਵੀ ਜੁੜਿਆ। ਇੱਥੇ ਇੱਕ ਰਾਜਾ ਜੀ ਦਾ ਦਰਬਾਰ ਹੁੰਦਾ ਸੀ, ਉਹਨਾਂ ਨੇ ਇੱਕ ਸ਼ੀਸ਼ਿਆਂ ਦਾ ਮਹਿਲ ਬਣਾਇਆ ਸੀ, ਉਹਦਾ ਨਾਮ ਹੈ ਸ਼ੀਸ਼ ਮਹਿਲ। ਇੱਕ ਪਟਿਆਲੇ 'ਚ ਹੈ, ਇੱਕ ਇੱਥੇ ਹੈ, ਹੋਰ ਵੀ ਕਹਿੰਦੇ ਇੱਕ ਅੱਧਾ ਹੋਏਗਾ ਦੇਸ਼ ਦੇ ਵਿੱਚ, ਉਹ I don't know ਕਿੱਥੇ ਹੋਏਗਾ। ਪਰ ਇਸ ਚੀਜ਼ ਨੂੰ ਤੁਸੀਂ ਆਪ ਵੀ ਦੇਖ ਸਕਦੇ ਹੋ, ਇਸ ਮੂਰਤੀਆਂ ਨੂੰ ਦੇਖ ਸਕਦੇ ਹੋ। ਇਹ ਲੱਕੜ ਦੀਆਂ ਵੀ ਮੂਰਤੀਆਂ ਬਣੀਆਂ ਹੋਈਆਂ ਸਰ, ਪੱਥਰ ਦੀਆਂ ਵੀ ਮੂਰਤੀਆਂ ਬਣੀਆਂ ਹੋਈਆਂ। ਅੰਦਰ ਬਹੁਤ ਬਹੁਤ ਹੀ ਪੁਰਾਤਨ ਔਰ ਕਾਰੀਗਰੀ ਵਾਲਾ ਕੰਮ ਹੋਇਆ ਹੋਇਆ। ਇਹਨੂੰ ਦੇਖਣ ਲਈ ਬਹੁਤ ਦੂਰ ਦੂਰ ਤੋਂ ਲੋਕ ਆਉਂਦੇ। ਸਾਡੇ ਸ਼ਹਿਰ ਦੇ ਵਿੱਚ ਕਈ ਨੇਤਾ ਹੋਏ, ਬਹੁਤ ਉੱਚੀਆਂ ਉੱਚੀਆਂ ਅਹੁਦਿਆਂ 'ਤੇ ਹੋਏ, ਪਰ ਇਹਦਾ ਕਿਸੇ ਨੇ ਕੁਝ ਵੀ ਨਹੀਂ ਕੀਤਾ। ਸਾਰੇ ਸ਼ਹਿਰ 'ਚ ਤੁਸੀਂ ਦੇਖਿਆ ਹੋਵੇ ਹਿਸਟੋਰੀਕਲ ਪਲੇਸ ਦੇ ਬੋਰਡ ਲੱਗੇ ਹੋਏ, ਸ਼ੀਸ਼ ਮਹਿਲ ਬਾਜ਼ਾਰ, ਸ਼ੀਸ਼ ਮਹਿਲ ਹਿਸਟੋਰੀਕਲ ਪਲੇਸ, ਪਰ ਬਹੁਤ ਦੂਰੋਂ ਦੂਰੋਂ ਜਨਤਾ ਆਉਂਦੀ ਇਹਨੂੰ ਦੇਖਣ ਵਾਸਤੇ।
ਪਰ
ਇੱਥੇ ਜੈਨ ਮੰਦਿਰ ਵੀ ਹੈ, ਉੱਧਰ ਲਈ ਵੀ ਬਹੁਤ ਲੋਕ ਆਉਂਦੇ, ਪਰ ਇਹਨੂੰ ਕੋਈ ਵੀ ਨਹੀਂ ਦੇਖਦਾ।
ਪਰ ਕੀ ਲੱਗਦਾ ਕਿਸ ਕਰਕੇ ਇਹਦੀ ਜੋ ਦੇਖਭਾਲ ਨਹੀਂ ਹੋਈ, ਸਰਕਾਰ ਵੀ ਇਸ ਵੱਲ ਧਿਆਨ ਨਹੀਂ ਦੇ ਰਹੀ?
ਸਰ, ਇਸ ਤਰ੍ਹਾਂ ਇਹਦੇ ਲਈ ਕਈ ਵਾਰ ਕਈ ਵਾਰ ਇੱਥੇ ਕੋਈ ਕਈ ਤੁਹਾਡੇ ਵਰਗੇ ਕਈ ਪੱਤਰਕਾਰ ਭਾਈਚਾਰਾ ਲੋਕ ਆਉਂਦੇ ਨੇ, ਉਹ ਦੇਖਦੇ ਨੇ, ਵੀਡੀਓਜ਼ ਬਣਾਉਂਦੇ ਨੇ, ਸੋਸ਼ਲ ਮੀਡੀਆ 'ਤੇ ਅਪਡੇਟ ਹੁੰਦੀਆਂ ਸਾਰੀਆਂ ਵੀਡੀਓਜ਼, ਪਰ ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ। ਅਸੀਂ ਵੀ ਕਈ ਵਾਰ ਗੁਹਾਰ ਲਗਾਈ ਹੈ ਗੌਰਮੈਂਟ ਨੂੰ, ਸਰਕਾਰ ਨੂੰ, ਕਿ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ, ਕਿਉਂਕਿ ਕਈ ਮੂਰਤੀਆਂ ਉੱਪਰੋਂ ਡਿੱਗ ਡਿੱਗ ਕੇ ਨੀਚੇ ਗਿਰ ਰਹੀਆਂ, ਉਹ ਗਿਰ ਰਹੀਆਂ, ਟੁੱਟ ਰਹੀਆਂ, ਕੁਛ ਲੋਕਾਂ ਦਾ ਨੁਕਸਾਨ ਹੁੰਦਾ, ਪਲੱਸ ਜਿਹੜੀਆਂ ਮੂਰਤੀਆਂ ਕੋਈ ਬਹੁਤ ਪਿਆਰੀਆਂ ਬਣੀਆਂ, ਲੱਕੜ ਦੀਆਂ ਵੀ ਬਹੁਤ ਮੂਰਤੀਆਂ ਬਣੀਆਂ ਹੋਈਆਂ, ਉੱਪਰ ਮੋਰ ਆ ਬਣੇ ਹੋਏ, ਸ਼ੀਸ਼ਿਆਂ ਦਾ ਵਰਕ ਹੋਇਆ ਹੋਇਆ, ਰਾਜਾ ਜੀ ਦਾ ਦਰਬਾਰ ਹੈ। ਬਹੁਤ ਅੱਛੀ ਅੱਛੀ ਕਾਰੀਗਰੀ। ਅਸੀਂ ਛੋਟੇ ਹੁੰਦੇ ਸੀ ਤੇ ਓਪਨ ਹੁੰਦਾ ਸੀ ਉਦੋਂ ਦੋ ਰੁਪਏ ਟਿਕਟ ਹੁੰਦੀ ਸੀ, ਅਸੀਂ ਦੇਖਣ ਜਾਈਦਾ ਸੀ।
ਤੇ ਇਹ ਕੀ ਲੱਗਦਾ ਕਿਸੇ ਟਾਈਮ ਤੇ ਇੱਥੇ ਲਾਈਨ ਲੱਗੀ ਹੁੰਦੀ ਸੀ ਲੋਕਾਂ ਦੀ ਦੇਖਣ ਨੂੰ, ਬਾਹਰੋਂ ਦੂਰੋਂ ਦਰਾਜੋਂ, ਇਕੱਲੇ ਭਾਰਤ ਤੋਂ ਨਹੀਂ ਵਿਦੇਸ਼ਾਂ ਤੋਂ ਵੀ ਲੋਕ ਦੇਖਣ ਆਉਂਦੇ ਹੁੰਦੇ ਸੀ।
ਬਿਲਕੁਲ ਜੀ, ਬਿਲਕੁਲ। ਵਿਦੇਸ਼ਾਂ ਤੋਂ ਵੀ ਆਉਂਦੇ।
ਹੁਣ ਕੋਈ ਨਹੀਂ ਸੀ ਦੇਖਦਾ।
ਹੁਣ ਇਸ ਟਾਈਮ ਸਰ ਤੁਹਾਡੇ ਸਾਹਮਣੇ ਤਾਲਾ ਲੱਗਾ ਹੋਇਆ ਜੀ, ਬਿਲਕੁਲ ਬੰਦ ਹੋਇਆ ਹੋਇਆ ਆ। ਦੇਖ ਲਓ, ਬਿਲਡਿੰਗ ਅੱਗੇ ਨੂੰ ਝੁਕ ਚੁੱਕੀ ਹੈ। ਇਹ ਇਹ ਵੀ ਨਹੀਂ ਪਤਾ ਕਿ ਕਦੋਂ ਹਨੇਰੀ ਆਵੇ, ਤੂਫਾਨ ਆਵੇ ਤੇ ਬਿਲਡਿੰਗ ਨੀਚੇ ਧਵਸਤ ਹੋ ਜਾਵੇ।
ਪਿੱਛੇ ਜਿਹੇ ਬਰਸਾਤਾਂ ਦੇ ਮੌਸਮ 'ਚ ਵੀ ਇਹ ਪ੍ਰੋਬਲਮ ਆਈ ਸੀਗੀ ਕਿ ਇਹ ਡਿੱਗਣ ਦੀ ਕਦਾਰ ਹੋ ਗਈ ਸੀ।
ਸਰ, ਬਰਸਾਤਾਂ ਦੇ ਦਿਨਾਂ ਦੇ ਵਿੱਚ ਇਹ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਚੁੱਕੀ ਸੀ ਕਿ ਦੋ ਕੁ ਮੂਰਤੀਆਂ ਉੱਪਰੋਂ ਡਿਸਟਰੋਏ ਹੋ ਕੇ ਨੀਚੇ ਗਿਰੀਆਂ। ਉਸ ਤੋਂ ਬਾਅਦ ਉਦੋਂ ਇੱਧਰ ਵਾਲੀ ਸਾਈਡ ਤੁਸੀਂ ਦੇਖ ਸਕਦੇ ਆ, ਸਾਰਾ ਬੋਰਡ ਉੱਗਿਆ ਹੋਇਆ, ਉਹ ਸਾਰੀਆਂ ਤਰੇੜਾਂ ਆਈਆਂ ਹੋਈਆਂ। ਤੇ ਜਿੰਨਾ ਜ਼ਿਆਦਾ ਨੁਕਸਾਨ ਇਸ ਚੀਜ਼ ਦਾ ਹੋ ਹੋ ਰਿਹਾ, ਇਹਨੂੰ ਸੰਭਾਲ ਕੋਈ ਨਹੀਂ ਰਿਹਾ।
ਇਹ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ?
ਮੰਗ ਸਰ ਪ੍ਰਸ਼ਾਸਨ ਤੇ ਸਰਕਾਰ ਤੋਂ ਇਹੀ ਮੰਗ ਹੈ ਜੀ, ਇਸ ਧਰੋਹਰ ਨੂੰ ਬਚਾ ਲਿਆ ਜਾਵੇ, ਜਲਦੀ ਤੋਂ ਜਲਦੀ ਬਚਾਇਆ ਜਾਵੇ ਤੇ ਪਹਿਲ ਦੇ ਆਧਾਰ ਤੇ ਇਹਦਾ ਸਾਰਾ ਮੁਕੰਮਲ ਕੰਮ ਕੀਤਾ ਜਾਵੇ ਤੇ ਦੁਬਾਰਾ ਸ਼ੀਸ਼ ਮਹਿਲ ਨੂੰ ਸ਼ੀਸ਼ ਮਹਿਲ ਬਣਾਇਆ ਜਾਵੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ।